ਮੇਰਾ ਨਾਮ ਰਮਨਪ੍ਰੀਤ कौर ਹੈ ਮੈਂ ਖਰੜ ਸ਼ਹਿਰ ਮੋਹਾਲੀ ਡਿਸਟ੍ਰਿਕਟ ਦੀ ਰਹਿਣ ਵਾਲੀ ਆ ਮੇਰੀ ਗ੍ਰੈਜੂਏਸ਼ਨ ਔਰ ਪੋਸਟ ਗ੍ਰੈਜੂਏਸ਼ਨ ਮੇਰਾ ਡਿਪਲੋਮਾ ਪਟਿਆਲਾ ਸ਼ਹਿਰ ਤੋਂ ਹੋਇਆ ਆ ਜਦੋਂ ਮੈਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਵੱਲੋਂ ਯੋਗਾ ਦੇ ਵਿੱਚ ਵੈਕੈਂਸੀਆਂ ਕੱਢੀਆਂ ਗਈਆਂ ਤਾਂ ਜਦੋਂ ਮੇਰਾ ਡਿਪਲੋਮਾ ਕੰਪਲੀਟ ਹੋਇਆ ਤਾਂ ਮੈਂ ਵੈਕੈਂਸੀ ਅਪਲਾਈ ਕੀਤੀਆਂ ਤੇ ਮੈਂ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਆ ਜਿਨ੍ਹਾਂ ਨੇ ਰੋਜ਼ਗਾਰ ਦਿੱਤਾ ਸਾਨੂੰ ਭਗਵੰਤ ਮਾਨ ਜੀ ਵੱਲੋਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਯੋਗਾ ਟ੍ਰੇਨਰਸ ਰੱਖੇ ਨੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਆ ਜਦੋਂ ਮੇਰੀ ਜੁਆਇਨਿੰਗ ਹੋਈ ਯੋਗਸ਼ਾਲਾ ਦੇ ਵਿੱਚ ਤਾਂ ਮੇਰੀ ਜਿਹੜੀ ਡਿਊਟੀ ਸੀਗੀ ਉਹ ਖਰੜ ਸ਼ਹਿਰ ਦੇ ਵਿੱਚ ਜੁਆਇਨਿੰਗ ਹੋਈ ਤਾਂ ਮੇਰੀ ਜਿਹੜੀ ਲਗਭਗ 6 ਕਲਾਸਿਸ ਖਰੜ ਸ਼ਹਿਰ ਦੇ ਵਿੱਚ ਲੱਗ ਰਹੀਆਂ ਨੇ ਮੇਰੇ ਕਲਾਸਿਸ ਦੀ ਸਟਰੈਂਥ ਲਗਭਗ 150 ਕਰੀਬ ਨੇ ਮੈਂ ਕਲਾਸਿਸ ਚ ਆਈ ਤਾਂ ਲੇਡੀਜ਼ ਮੋਸਟਲੀ ਬੜੀ ਹੈਲਥ ਨੂੰ ਲੈ ਕੇ ਬੜੀ ਪਰੇਸ਼ਾਨ ਸੀਗੀਆਂ ਤਾਂ ਜਦੋਂ ਇਹਨਾਂ ਨੇ ਯੋਗਸ਼ਾਲਾ ਦੇ ਵਿੱਚ ਜੁਆਇਨਿੰਗ ਕੀਤੀ ਆਫਟਰ ਇੱਕ ਤਜਾ 2 ਮਹੀਨੇ ਬਾਅਦ ਜਦੋਂ ਮੈਂ ਇਹਨਾਂ ਦੇ ਫੀਡਬੈਕ ਸੁਣੇ ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਆਪਣੀਆਂ ਜਿਹੜੀਆਂ ਹੈਲਥ ਤੋਂ ਰਿਲੇਟਡ ਕੋਈ ਵੀ ਇਹਨਾਂ ਦੀ ਸਮੱਸਿਆਵਾਂ ਸੀਗੀਆਂ ਨਾ ਤੇ ਇਹਨਾਂ ਦੀ ਹੱਲ ਹੋ ਚੁੱਕੀਆਂ ਸੀਗੀਆਂ ਤਾਂ ਮੈਂ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਆ ਕਿ ਉਹਨਾਂ ਨੇ ਸਾਰੇ ਇੱਥੇ ਇੱਕ ਮੁਹਿੰਮ ਚਲਾਈ ਇਹ ਵਧੀਆ ਉਪਰਾਲਾ ਕੀਤਾ ਕਿ ਅਸੀਂ ਹੈਲਥ ਨੂੰ ਲੈ ਕੇ ਇੱਕ ਕੌਨਸ਼ੀਅਸ ਬਣੀਏ ਤਾਂ ਮੈਂ ਇਹ ਦਿਿਲੋਂ ਧੰਨਵਾਦ ਕਰਦੀ ਆ ਭਗਵੰਤ ਮਾਨ ਜੀ ਦਾ ਪੰਜਾਬ ਗਵਰਨਮੈਂਟ ਦਾ ਜਿਹੜੀਆਂ ਕਲਾਸਿਸ ਐ ਇਹਨਾਂ ਨੇ ਫ੍ਰੀ ਆਫ ਕੋਸਟ ਲਾਈਆਂ ਗਿਆਈਆਂ ਕੋਈ ਕਲਾਸਿਸ ਦੇ ਚਾਰਜੇਸ ਨਹੀਂ ਹੈਗੇ ਤੇ ਇਹ ਜਦੋਂ ਯੋਗਸ਼ਾਲਾ ਉਹਨਾਂ ਨੇ ਦੇਖਿਆ ਕਿ ਯੋਗਸ਼ਾਲਾ ਫ੍ਰੀ ਆਫ ਕੋਸਟ ਚੱਲ ਰਹੀਆਂ ਤਾਂ ਲੇਡੀਜ਼ ਆਪਣੀਆਂ ਇੱਥੇ ਆਈਆਂ ਤੇ ਯੋਗਾ ਕੀਤੀ ਉਹਨਾਂ ਨੂੰ ਬੜਾ ਵਧੀਆ ਲੱਗਾ ਮੈਂ ਧੰਨਵਾਦ ਕਰਦੀਆਂ ਕਿ ਇਹ ਕਲਾਸਿਸ ਇਹਨਾਂ ਨੂੰ ਫ੍ਰੀ ਆਫ ਕੋਸਟ ਪ੍ਰੋਵਾਈਡ ਕੀਤੀਆਂ ਗਈਆਂ ਥੈਂਕ ਯੂ